ਯੂਰਪ ਵਿੱਚ ਵਸਦੇ ਪੰਜਾਬੀ ਭੈਣ ਭਰਾਵੋ, ਵੀਡੀਓ ਅੱਗ ਵਾਂਗੂ ਸ਼ੇਅਰ ਕਰ ਦਿਓ ਕਿ ਬਹੁਤ ਤੁਹਾਡੀ ਵੱਡੀ ਮਦਦ ਦੀ ਲੋੜ ਆ। ਕੋਈ ਵੀ ਭੈਣ ਭਰਾ ਸਾਨੂੰ ਕਰੋਏਸ਼ੀਆ ਤੋਂ ਦੇਖ ਰਿਹਾ ਵਾ, ਚਾਹੇ ਉੱਥੋਂ ਦਾ ਰਹਿਣ ਵਾਲਾ ਪੰਜਾਬੀ ਆ, ਚਾਹੇ ਵਕੀਲ ਆ, ਚਾਹੇ ਡੌਨ ਮੇਚਰ ਆ, ਚਾਹੇ ਕੋਈ ਰੈਸਟੋਰੈਂਟ ਵਾਲਾ ਭਰਾ ਵਾ, ਬਈ ਤੁਹਾਡੀ ਇੱਕ ਬਹੁਤ ਵੱਡੀ ਮਦਦ ਦੀ ਲੋੜ ਆ, ਕਿਉਂਕਿ ਅੱਠ ਤੋਂ ਅੱਠ ਨੌਂ ਮਹੀਨੇ ਪਹਿਲਾਂ ਆ ਹਰਪ੍ਰੀਤ ਸਿੰਘ ਹੈਪੀ ਨਾਂ ਦਾ ਮੁੰਡਾ ਇੰਡੀਆ ਤੋਂ ਵੀਜ਼ਾ ਲੈ ਕੇ ਆਉਂਦਾ, ਬੋਸਨੀਆ ਵਰਕ ਵੀਜ਼ਾ। ਇੱਥੇ ਚੰਗਾ ਭਲਾ ਕੰਮਕਾਰ ਕਰਦਾ ਸੀ, ਸਾਰਾ ਕੁਝ ਠੀਕ ਸੀਗਾ। ਆ ਪਿਛਲੇ ਦਸ ਦਿਨਾਂ ਤੋਂ ਪਤਾ ਲੱਗਾ ਕਿ ਇਸ ਵੀਰ ਦੀ ਸੋਚ ਬਣੀ ਕਿ ਬੋਸਨੀਆ ਨੂੰ ਛੱਡ ਕੇ ਅੱਗੇ ਮੈਂ ਯੂਰਪ ਦੇ ਕਿਸੇ ਚੰਗੇ ਦੇਸ਼ 'ਚ ਜਾਵਾਂ ਤੇ ਚੰਗੇ ਕੰਮ ਕਰਾਂ, ਚੰਗੇ ਪੈਸੇ ਕਮਾਵਾਂ। ਪਰ ਇੱਥੇ ਇੱਕ ਬਹੁਤ ਵੱਡੀ ਵੀਰੋ ਪ੍ਰੋਬਲਮ ਆ ਚੁੱਕੀ ਆ। ਉਹਦੀ ਫੈਮਿਲੀ ਤੋਂ, ਉਹਦੇ ਯਾਰਾਂ ਦੋਸਤਾਂ ਤੋਂ ਪਤਾ ਲੱਗਾ ਵੀ ਇਹਨਾਂ ਪਿਛਲੇ ਦਸ ਦਿਨਾਂ ਦੇ ਵਿੱਚ ਚਾਰ ਪੰਜ ਮੁੰਡੇ ਰਲ ਕੇ ਇਹਨਾਂ ਨੇ ਬੋਸਨੀਆ ਤੋਂ ਕਰੋਏਸ਼ੀਆ ਦੇ ਵਿੱਚ ਵੜੇ ਆ। ਪਤਾ ਲੱਗਾ ਵੀ ਜਦੋਂ ਜ਼ਿਆਦਾ ਤੁਰੇ ਜਾਂ ਭੱਜ ਦੌੜ ਹੋ ਗਈ ਕਿ ਮੁੰਡਾ ਡਰ ਗਿਆ, ਸਹਿਮ ਗਿਆ, ਜਾਂ ਉਹਨੂੰ ਅਟੈਕ ਆ ਗਿਆ, ਜਾਂ ਉਹਦੇ ਵੱਸ ਦੀ ਗੱਲ ਨਹੀਂ ਰਹੀ, ਤੇ ਉਹ ਮੁੰਡਾ ਕਰੋਏਸ਼ੀਆ ਦੇ ਉਹ ਜਿਹੜੀ ਉੱਤੇ ਲੋਕੇਸ਼ਨ ਪਾਈ ਆ, ਇਸ ਜਗ੍ਹਾ ਦੇ ਉੱਤੇ ਰੁਕ ਗਿਆ। ਬਾਕੀ ਜਿਹੜੇ ਮੁੰਡੇ ਆ, ਉਹਨਾਂ ਵੇਖਿਆ ਵੀ ਸਾਡੇ ਵਾਸਤੇ ਵੀ ਖਤਰਾ ਵਾ, ਜਾਂ ਉਹ ਇਹਨੂੰ ਛੱਡ ਕੇ ਚਲ ਗਏ ਕਿ ਸਾਰੇ ਨਾ ਫੜੇ ਜਾਈਏ, ਜਾਂ ਡਰ ਕੇ ਕਹਿ ਲਓ ਜਾਂ ਕਿੱਦਾਂ, ਇਹਨੂੰ ਇਕੱਲੇ ਨੂੰ ਛੱਡ ਕੇ ਚਲ ਗਏ ਆ। ਆਪ ਉਹਨਾਂ ਵੀਰਾਂ ਦਾ ਕੋਈ ਥਾਹ ਪਤਾ ਨਹੀਂ, ਪਰ ਇਹ ਇਨਫੋਰਮੇਸ਼ਨ ਪਰਿਵਾਰ ਨੇ ਦਿੱਤੀ ਆ ਕਿ ਹੁਣ ਇਹ ਮੁੰਡਾ ਹਰਪ੍ਰੀਤ ਸਿੰਘ ਹੈਪੀ, ਜੋ ਕਿ ਜ਼ਿਲ੍ਹਾ ਜਲੰਧਰ ਦਾ ਰਹਿਣ ਵਾਲਾ ਵਾ, ਸੰਤੋਖਪੁਰ ਦਾ, ਇਹ ਨੌਂ ਦਸ ਦਿਨਾਂ ਤੋਂ ਪਤਾ ਹੀ ਨਹੀਂ ਕਿ ਕਰੋਏਸ਼ੀਆ ਦੀ ਪੁਲਿਸ ਕੋਲ ਆ ਜਾਂ ਹਸਪਤਾਲ 'ਚ ਆ ਜਾਂ ਇਹਦੀ ਮੌਤ ਹੋ ਚੁੱਕੀ ਆ ਜਾਂ ਇਸ ਵੀਰ ਨਾਲ ਕੀ ਭਾਣਾ ਵਾਪਰਿਆ ਵਾ। ਜੇ ਮੇਰਾ ਵੀਰ ਕੋਈ ਵੀ ਮਦਦ ਕਰਨੀ ਚਾਹੁੰਦਾ ਹੋਵੇ, ਉਹਨੂੰ ਪਰਿਵਾਰ ਵੱਲੋਂ ਇਹ ਵੀ ਹਦਾਇਤ ਆ ਵੀ ਅਸੀਂ ਉਹਦੀ ਫੀਸ ਭਰ ਦਿਆਂਗੇ ਜੋ ਲੱਗੂਗੀ ਜੱਜ ਦੀ, ਵਕੀਲ ਦੀ ਜਾਂ ਕਿੱਦਾਂ। ਸਾਨੂੰ ਸਾਡੇ ਪੁੱਤ ਦੀ ਕੋਈ ਇਨਫੋਰਮੇਸ਼ਨ ਚਾਹੀਦੀ ਆ। ਹਰਪ੍ਰੀਤ ਸਿੰਘ ਹੈਪੀ, ਜੋ ਕਿ ਯੰਗ ਨੌਜਵਾਨ ਸਿੱਖੀ ਸਰੂਪ ਦੇ ਵਿੱਚ ਆ, ਪਤਾ ਨਹੀਂ ਇਹ ਵੀਰ ਇਸ ਦੁਨੀਆ ਤੇ ਹੈਗਾ ਵਾ ਕਿ ਨਹੀਂ ਆ। ਜਿਸ ਹਿਸਾਬ ਨਾਲ ਮੁੰਡੇ ਦੱਸ ਰਹੇ ਆ ਕਿ ਉਹਦੇ ਦਿਲ 'ਚ ਪੀੜ ਨਿਕਲੀ, ਉੱਥੇ ਦਾ ਉੱਥੇ ਬਹਿ ਗਿਆ। ਕਿਉਂਕਿ ਜਦੋਂ ਇਹੋ ਜਿਹੇ ਕੰਮ ਹੁੰਦੇ, ਡੌਂਕੀਆਂ ਲੱਗਦੀਆਂ ਜਾਂ ਕੋਈ ਬੰਦਾ ਕੋਈ ਦੇਸ਼ ਨੂੰ ਪਾਰ ਕਰਦਾ, ਹਰ ਇੱਕ ਨੂੰ ਹੱਥਾਂ ਪੈਰਾਂ ਦੀ ਪਈ ਹੁੰਦੀ ਆ, ਉੱਥੇ ਮਾਵਾਂ ਪੁੱਤ ਨਹੀਂ ਸਾਂਭਦੀਆਂ। ਸੋ ਇਸ ਕਰਕੇ ਸਾਡਾ ਇਨਸਾਨੀਅਤ ਨਾਤੇ ਫਰਜ਼ ਬਣਦਾ ਕਿ ਜੇ ਕਿਸੇ ਭਰਾ ਨੂੰ ਇਹਦੀ ਪਾਸਪੋਰਟ ਦੀ ਫੋਟੋ ਕਾਪੀ ਚਾਹੀਦੀ ਆ, ਕੋਈ ਕਰੋਏਸ਼ੀਆ ਦੇ ਵਿੱਚ ਭਰਾ ਕੋਈ ਰਹਿੰਦਾ ਹੋਵੇ, ਕਿਉਂਕਿ ਸਾਡੀ ਤੇ ਉੱਥੋਂ ਤੱਕ ਕੋਈ ਵਾਹ ਪੇਸ਼ ਨਹੀਂ, ਨਾ ਹੀ ਸਾਡੀ ਕੋਈ ਜਾਣ ਪਛਾਣ ਆ। ਤੇ ਮੇਰੇ ਵੀਰੋ, ਜਿਹੜੇ ਭਰਾ ਵੇਖਣ ਡੇ ਵੀਡੀਓ, ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰਿਓ। ਜੇ ਕਰੋਏਸ਼ੀਆ ਦੇ ਹੈਲਪ ਗਰੁੱਪ ਚੱਲਦੇ ਆ ਜਾਂ ਉੱਥੇ ਕੋਈ ਵੀਰ ਡੋਰਮੇਚਰ ਆ ਜਾਂ ਕੋਈ ਅੰਬੈਸੀ ਆ, ਕੋਈ ਵੀ ਭਰਾ ਮਦਦ ਕਰਨਾ ਚਾਹੁੰਦਾ ਹੋਵੇ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ, ਕਿਉਂਕਿ ਇਹ ਨੌਜਵਾਨ ਨੂੰ ਪਰਿਵਾਰ ਬਹੁਤ ਯਾਦ ਕਰ ਰਿਹਾ। ਦਸ ਦਿਨਾਂ ਤੋਂ ਜਿਸ ਪੁੱਤ ਦਾ ਫੋਨ ਨਾ ਆਇਆ ਹੋਵੇ ਤੇ ਮਾਂ ਪਿਓ ਦੇ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਆ ਲੋਕੇਸ਼ਨ ਚੈੱਕ ਕਰ ਲਿਓ, ਸ਼ਹਿਰ ਚੈੱਕ ਕਰ ਲਿਓ। ਕੋਈ ਪਤਾ ਲੱਗਾ ਵੀ ਇਹ ਬਸ਼ਿੰਨੀਆਂ ਦੇ ਬਾਰਡਰ ਤੋਂ ਟੱਪ ਕੇ ਇਹ ਆ ਕੋਈ ਅੱਧਾ ਕਿਲੋਮੀਟਰ ਕਿਲੋਮੀਟਰ ਦੂਰੀ ਤੇ ਆ ਜਿਹੜਾ ਇਹ ਏਰੀਆ ਵਾ, ਇੱਥੇ ਮੁੰਡਾ ਇਸ ਜਗ੍ਹਾ ਤੇ ਇਸ ਲੋਕੇਸ਼ਨ ਤੇ ਹੈਗਾ ਸੀਗਾ। ਤੇ ਜੇ ਕੋਈ ਮੇਰਾ ਭਰਾ ਜਾਣਦਾ ਹੋਵੇ ਕਿ ਇੱਥੋਂ ਦੀ ਪੁਲਿਸ ਨੂੰ ਜਾਂ ਇੱਥੋਂ ਦੀ ਕੋਈ ਵੀ ਕਾਰਵਾਈ ਕਰਾ ਸਕਦਾ ਹੈ ਐਮਬੈਸੀ ਥਰੂ ਜਾਂ ਕਿਸੇ ਵੀ ਤਰ੍ਹਾਂ, ਤੇ ਬਹੁਤ ਧੰਨਵਾਦ ਹੋਊਗਾ। ਹਰਪ੍ਰੀਤ ਸਿੰਘ ਹੈਪੀ ਜਲੰਧਰ ਦਾ ਕਰੋਏਸ਼ੀਆ ਦੇ ਵਿੱਚ ਲਾਪਤਾ ਹੋ ਗਿਆ, ਨੌਂ ਦਸ ਦਿਨ ਹੋ ਗਿਆ, ਲੱਭਣ ਦੇ ਵਿੱਚ ਮਦਦ ਕਰਿਓ ਮੇਰਾ ਵੀਰ।